ਸਤਿ ਸ਼੍ਰੀ ਅਕਾਲ, Khabarwaale TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ ਤੇ ਮੈਂ ਭਾਗਿਸ਼ਰੀ। ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ ਟਰੰਪ ਦੇ ਬਹੁਤ ਵਧੀਆ ਦੋਸਤ ਨੇ, ਬਹੁਤ ਵਧੀਆ ਸੰਬੰਧ ਨੇ ਤੇ ਉਹ ਹੁਣ ਭਾਰਤੀਆਂ ਦੇ ਲਈ ਆਵਾਜ਼ ਚੁੱਕਣ। ਇਹ ਗੱਲ ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਆਖੀ ਗਈ ਹੈ। ਦੱਸ ਦਈਏ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਟਰੰਪ ਦੇ ਨਾਲ ਬਹੁਤ ਵਧੀਆ ਸੰਬੰਧ ਨੇ। ਟਰੰਪ ਦੇ ਚੋਣਾਂ ਦੇ ਦੌਰਾਨ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਉੱਥੇ ਗਏ ਸੀਗੇ ਤੇ ਹੁਣ ਭਾਰਤੀਆਂ ਤੇ ਪੰਜਾਬੀਆਂ ਦੇ ਲਈ ਉਹ ਆਵਾਜ਼ ਚੁੱਕਣ। ਤਾਂ ਇਹ ਬਿਆਨ ਜਿਹੜਾ ਕਿ ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਕੀਤੀ ਗਈ ਹੈ, ਦਿੱਤਾ ਗਿਆ ਹੈਗਾ, ਜਿਹੜੇ ਕਿ ਦੁਬਈ ਦੇ ਰਸਤੇ ਇਹ ਨੌਜਵਾਨ ਪਹੁੰਚੇ ਸਨ ਅਮਰੀਕਾ। ਪਰਿਵਾਰਾਂ ਨੇ ਦੱਸਿਆ ਹੈ ਕਿ ਆਪਣੀ ਖੁਦ ਹੱਡਬੀਤੀ ਸੁਣਾਈ ਹੈਗੀ, ਜੋ ਉਹਨਾਂ ਦੇ ਨਾਲ ਬੀਤਿਆ ਹੈਗਾ, ਉਹ ਵੀ ਤੁਹਾਨੂੰ ਜ਼ਰੂਰ ਸੁਣਾਵਾਂਗੇ ਕੀ ਗੱਲਬਾਤ ਹੋਈ ਹੈ। ਪਰ ਤੁਹਾਨੂੰ ਪਹਿਲਾਂ ਦੱਸ ਦਈਏ ਕਿ ਯੂਨਾਈਟਿੰਗ ਸਟੇਟ ਅਮਰੀਕਾ ਦੇ ਪ੍ਰੈਜ਼ੀਡੈਂਟ ਡੋਨਾਲਡ ਟਰੰਪ ਦੇ ਵੱਲੋਂ ਪੂਰੇ ਦੇਸ਼ ਦੇ ਜਿਹੜੇ ਕਿ ਰਿਫਿਊਜ਼ਲਾਂ ਦੇ ਲਈ ਹੁਣ ਨਵਾਂ ਫਰਮਾਨ ਜਾਰੀ ਕਰ ਦਿੱਤਾ ਗਿਆ, ਜਿਸ ਦੇ ਤਹਿਤ ਕਈ ਭਾਰਤੀਆਂ ਨੂੰ ਅਤੇ ਹੋਰ ਦੇਸ਼ਾਂ ਦੇ